ਹਿਜ਼ਰਾਂ ਵਾਲੀ ਸੂਲ ਜਦ ਲੰਘੀ ਸੀਨਿਓਂ ਪਾਰ, ਪੀੜ ਕਲਮ ਨੂੰ ਉੱਠਦੀ, ਰੋਂਦੀ ਜ਼ਾਰੋ ਜ਼ਾਰ। ਆਪਣਿਆਂ ਕੀਤੇ ਜਦੋਂ ਆਪਣਿਆਂ ਤੇ ਵਾਰ, ਬਹਿ ਕੇ ਹੀਲੇ ਸੋਚਦੇ, ਕੀ ਕਰੀਏ ਉਪਚਾਰ। ਠਿੱਲੀ ਆਪਣੇ ਹੌਸਲੇ ਸੋਹਣੀ ਕੱਚੇ ਨਾਲ, ਪਾਣੀ ਸੌਹਾਂ ਖਾਧੀਆਂ, ਪਰ ਤੋੜੇ ਇਕਰਾਰ। ਤੇਰਾ ਮੇਰਾ ਹੋਵਣਾ ਪਿਛਲਾ ਕੋਈ ਹਿਸਾਬ, ਸਾਰੇ ਮਿਹਣੇ ਤੋਹਮਤਾਂ ਕੀਤੇ ਮੈਂ ਸਵੀਕਾਰ। ਅੰਬਰ ਉੱਤੇ ਉੱਡਦੇ ਲੱਖਾਂ ਗਿਰਝਾਂ ਬਾਜ਼, ਲਾਲਚ ਹੱਥੋਂ ਆਪਣੇ ਆਖਰ ਜਾਂਦੇ ਹਾਰ। ਸਿੱਖ ਲੈਣੇ ਮੈਂ ਰੋਕਣੇ ਅੱਖੀਆਂ ਅੰਦਰ ਆਬ, ਬੇਸ਼ੱਕ ਆ ਤੂੰ ਨਾ ਲਵੀਂ ਕਲਪੇ ਮਨ ਦੀ ਸਾਰ, ਬੇਸ਼ੱਕ ਆ ਤੂੰ ਨਾ ਲਵੀਂ ਕਲਪੇ ਮਨ ਦੀ ਸਾਰ।